ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਜਿਹੜਾ ਹੈ ਉਹ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਜਾਰੀ ਹੈ। ਸੋ ਗੱਲ ਕੀਤੀ ਜਾਵੇ ਜੰਡਿਆਲਾ ਗੁਰੂ ਸ਼ਹਿਰ ਦੀ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ ਕਿ ਵੱਡੀ ਗਿਣਤੀ ਦੇ ਵਿੱਚ ਇੱਕ ਹਜੂਮ ਜਿਹੜਾ ਵਾ CM bhagwant mann ਦਾ ਸਵਾਗਤ ਕਰਨ ਦੇ ਲਈ ਪਹੁੰਚਿਆ ਹੈ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਨੇ। ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਹਜੂਮ ਜਿਹੜਾ ਹੈ ਉਹ CM bhagwant mann ਦੇ ਸਵਾਗਤ ਦੇ ਵਿੱਚ ਪਹੁੰਚਿਆ ਹੈ। ਉੱਥੇ ਹੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਹੀ ਤਰੀਕੇ ਦੇ ਨਾਲ ਅੱਜ ਦਾ ਰੋਡ ਸ਼ੋਅ ਜਿਹੜਾ ਹੈ ਉਹ ਕੀਤਾ ਜਾਵੇ। ਸੋ ਲਗਾਤਾਰ ਹੀ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਸੋ ਤਸਵੀਰਾਂ ਤੁਸੀਂ ਲਾਈਵ ਤਸਵੀਰਾਂ Punjab Aab Tak ਤੇ ਦੇਖ ਰਹੇ ਹੋ। ਸੋ ਚੇਅਰਮੈਨ ਸੂਬੇਦਾਰ ਸ਼ਨਾਖ ਸਿੰਘ ਜੀ ਸਾਡੇ ਨਾਲ ਨੇ। ਸਰ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਇਕੱਠ ਹੋਇਆ ਅੱਜ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਨੇ। ਇਕੱਠ ਜਨਤਾ ਦੱਸ ਰਹੀ ਆ ਵੀ ਇਲੈਕਸ਼ਨਾਂ ਦੇ ਵਿੱਚ ਜਿੱਤ ਕਿਹਦੀ ਹੋਏਗੀ, ਇਹ ਕਲੀਅਰ ਕੱਟ ਹੋ ਗਿਆ। ਲਾਲਜੀਤ ਭੁੱਲਰ ਸਿੰਘ ਦੀ ਬਹੁਤ ਵੱਡੀ ਲੀਡ ਨਾਲ ਜਿੱਤ ਹੋਏਗੀ। ਜੰਡਿਆਲੇ ਦਾ ਵਿੱਚੋਂ ਤਾਂ ਪੱਕੀ ਪੱਕੀ, ਬਾਕੀ ਵੀ ਪੱਕੀ ਆ, ਕਿਉਂਕਿ ਕੀ ਕਹਿੰਦੇ ਹੁੰਦੇ ਆ, ਐਲਾਨ ਹੋਣਾ ਬਾਕੀ ਆ, ਜਿੱਤ ਸਾਡੀ ਪੱਕੀ ਆ ਜੀ।
ਬਿਲਕੁਲ ਜੀ, ਤਸਵੀਰਾਂ ਮੈਂ ਕਹਾਂਗਾ ਇੱਕ ਵਾਰ ਦਿਖਾ ਦਿੱਤੀਆਂ ਜਾਣ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਨੇ। ਸੋ ਲਗਾਤਾਰ ਹੀ ਲਾਈਵ ਤਸਵੀਰਾਂ ਤੁਹਾਨੂੰ Punjab Aab Tak ਚੈਨਲ ਤੇ ਦਿਖਾ ਰਹੇ ਹਾਂ ਜੀ।
ਵਾਹ ਬਈ ਵਾਹ, ਜੰਡਿਆਲੇ ਵਾਲਿਓ, ਮਨ ਖੁਸ਼ ਕਰਤਾ, ਥਕਾਵਟਾਂ ਲਾਤੀਆਂ ਥਕਾਵਟਾਂ। ਤੇ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ?
ਵੀਰੋ, ਮੈਂ ਮਜੀਠੇ ਤੋਂ ਆਇਆ, ਉਹ ਤੋਂ ਪਹਿਲਾਂ ਅਜਨਾਲੇ ਸੀ, ਉਹ ਤੋਂ ਪਹਿਲਾਂ ਚੋਗਾਵਾਂ ਸੀ, ਦੋ ਪ੍ਰੋਗਰਾਮ ਹਜੇ ਹੋਰ ਨੇ। ਜਿੰਨਾ ਚਿਰ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ। ਪੀੜ੍ਹੀਆਂ ਦੇ ਬਦਲੇ ਲੈਣੇ ਇਹਨਾਂ ਤੋਂ, ਪੀੜ੍ਹੀਆਂ ਦੇ। ਹੁਣ ਆਇਆ ਊਠ ਪਹਾੜ ਕੇ ਨੀਚੇ। ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਠਿੰਡੇ, ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਹ। ਐਤਕੀ ਪਤਾ ਕੀ ਲਿਖਿਆ? ਤੁਹਾਡੀ ਨਿਮਾਣੀ ਸੇਵਾਦਾਰ। ਵਾਹ ਵਾਹ। ਹੁਣ ਮੈਂ ਕੀ ਬੋਲਾਂ, ਤੁਸੀਂ ਇੰਨਾ ਬੋਲੀ ਜਾਂਦੇ ਹੋ। ਸੋ ਹੁਣ ਤਾਂ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਜਿਹੜਾ ਤੀਰ ਆ ਨਾ, ਉਹ ਨਿਸ਼ਾਨੇ ਤੇ ਲਾ। ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਬੀਰ ਦੀ। ਕੁਛ ਸਮਝ ਚ ਆਵੇ ਨਾ, ਵਿਰਸੇ ਨੂੰ ਵੋਟ ਕੋਈ ਥਿਆਵੇ ਨਾ। ਉੱਡੇ ਮੱਖੀ ਨਾ ਪਿੰਡੇ ਤੋਂ, ਨਾ ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ। ਔਰ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਚੀਆਂ ਸੂਇਆਂ 'ਚ ਪਾਣੀ ਹੈ, ਔਰ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ। ਮੇਰਾ ਸੁੱਕੀ ਜਾਵੇ ਖੂਨ ਵੇ, ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ। ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ ਤੇ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
ਵੇਖੋ ਜੀ, ਖਡੂਰ ਸਾਹਿਬ ਹਲਕੇ ਦੇ ਵਿੱਚ jandiala guru ਜਿਹੜਾ ਵਿਧਾਨ ਸਭਾ ਦਾ ਹਲਕਾ ਆ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਇੱਥੇ ਪਹੁੰਚ ਰਹੇ ਨੇ ਰੋਡ ਸ਼ੋਅ ਕਰਨ ਵਾਸਤੇ। ਬਹੁਤ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ। ਤੁਸੀਂ ਵੇਖੋ, ਸਾਰੀਆਂ ਰੋਡਸ ਜਿਹੜੀਆਂ ਨੇ ਭਰ ਗਈਆਂ ਨੇ। ਲੋਕ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ। ਸੋ ਇਸ ਵਾਰੀ ਉਹਨਾਂ ਦਾ ਦਿੱਤਾ ਹੋਇਆ ਨਾਅਰਾ ਪੰਜਾਬ ਦੇ ਵਿੱਚ 13-0 ਦਾ ਉਹ ਪੂਰਾ ਹੋਣ ਜਾ ਰਿਹਾ। ਤੋਂ ਪੰਜਾਬ ਦੇ ਵਿੱਚ ਅਸੀਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਰਹੀ।
ਸਰ, ਇਸ ਵਾਰ ਕਿਹੜੇ ਮੁੱਖ ਮੁੱਦਿਆਂ ਦੇ ਉੱਤੇ ਚੋਣ ਲੜੀ ਜਾਏਗੀ?
ਦੇਖੋ ਜੀ, ਮੁੱਦੇ ਸਾਡੇ ਕੇਂਦਰ ਦੇ ਨਾਲ ਹੈਗੇ ਨੇ, ਜਿਵੇਂ ਸਾਡਾ 8000 ਕਰੋੜ ਰੁਪਇਆ ਜਿਹੜਾ ਆ ਉਹ ਕੇਂਦਰ ਦੀ ਸਰਕਾਰ ਰੋਕ ਕੇ ਬੈਠੀ ਆ। ਬਾਕੀ ਸਾਡੇ ਮੇਨ ਜਿਹੜਾ ਐਜੂਕੇਸ਼ਨ ਦੇ ਉੱਤੇ, ਸਾਡਾ ਮੇਨ ਹੈਲਥ ਦੇ ਉੱਤੇ, ਸਾਡਾ ਬਿਜਲੀ ਦੇ ਉੱਤੇ, ਸਾਡਾ ਜਿਹੜਾ ਸੜਕ ਇਨਫਰਾਸਟ੍ਰਕਚਰ ਨੂੰ ਠੀਕ ਕਰਨ ਦੇ ਉੱਤੇ ਸਾਡਾ ਜਿਹੜਾ ਮੇਨ ਫੋਕਸ।
ਸਰ, ਵਿਰੋਧੀਆਂ ਦਾ ਕਹਿਣਾ ਵਾ ਕਿ ਇਹਨਾਂ 2 ਸਾਲ 'ਚ ਕੀਤਾ ਹੀ ਕੁਝ ਨਹੀਂ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਤੇ ਫਿਰ ਆ ਜਨਤਾ ਕਿੱਥੋਂ ਆ ਗਈ ਆ ਜੀ?
ਜੀ।
ਜਨਤਾ ਐਵੇਂ ਨਹੀਂ ਆਉਂਦੀ, ਜਨਤਾ ਨਾਲ ਉਦੋਂ ਹੁੰਦੀ ਆ ਜਦੋਂ ਕੁਝ ਕੀਤਾ ਹੋਵੇ। ਸੋ ਜੇ ਅਸੀਂ ਨਹੀਂ ਕੁਝ ਕੀਤਾ ਤੇ ਉਹਨਾਂ 17 ਸਾਲਾਂ ਦੇ ਵਿੱਚ ਜੋ ਕੀਤਾ ਉਹ ਦੱਸ ਦੇਣ। ਸਾਡੇ ਕੋਲ ਤੇ 2 ਸਾਲ ਦੱਸਣ ਵਾਸਤੇ ਬਹੁਤ ਕੁਝ ਆ ਵੀ ਅਸੀਂ ਕੀ ਕੀਤਾ, ਉਹਨਾਂ ਚ ਕੋਲ 17 ਸਾਲਾਂ ਦਾ ਵੀ ਕੁਝ ਨਹੀਂ ਹੈਗਾ ਵੀ ਕੀ ਕੀਤਾ।
ਸੋ ਸ਼ਹਿਰੀ ਪ੍ਰਧਾਨ ਡਿੰਪੀ ਜੀ ਸਾਡੇ ਨਾਲ ਮੌਜੂਦ ਨੇ। ਡਿੰਪੀ ਜੀ, ਕਿਸ ਤਰ੍ਹਾਂ ਦਾ ਸਮਰਥਨ ਸ਼ਹਿਰ ਵਾਸੀਆਂ ਵੱਲੋਂ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਸਮਰਥਨ ਤੁਸੀਂ ਆਪ ਕੈਮਰਾ ਦਿਖਾਓ ਵੀ ਸਮਰਥਨ ਕਿਹੋ ਜਿਹਾ ਵਾ। ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਭੰਬਕੜਾਂ ਵਾਸਤੇ ਇੱਥੇ ਸਪੈਸ਼ਲ ਪਹੁੰਚ ਰਹੇ ਆ, ਤੇ ਜਦੋਂ ਕੋਈ ਸੂਬੇ ਦਾ ਮੁੱਖ ਮੰਤਰੀ ਆਣ ਕੇ ਥਾਪੜਾਂ ਦੇਣ ਆਉਂਦਾ ਤੇ ਹੌਸਲਾ ਜਿਹੜਾ ਬਹੁਤ ਬੁਲੰਦ ਹੋ ਜਾਂਦਾ। ਵੈਸੇ ਸਾਡੇ ਹੌਸਲੇ ਪਹਿਲਾਂ ਬੜੇ ਬੁਲੰਦ ਆ, ਕਿਉਂ ਸਾਡੇ ਕੈਬਨਿਟ ਮੰਤਰੀ ਸਰਦਾਰ ਭਜਨ ਸਿੰਘ ਈਟੀਓ ਇੱਥੇ ਹਮੇਸ਼ਾ ਹੀ ਸਾਡੇ ਵਰਕਰਾਂ ਦਾ ਸਾਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ। ਉੱਥੇ ਸਾਡੇ ਇਸ ਵਾਰ ਪਹਿਲੀ ਵਾਰੀ ਹੋਇਆ ਕਿ ਕੋਈ ਮੁੱਖ ਮੰਤਰੀ ਕਿਸੇ ਇਲੈਕਸ਼ਨ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਸ਼ਹਿਰ, ਇੱਕ ਛੋਟੇ ਸ਼ਹਿਰ ਦੇ ਵਿੱਚ ਪਹੁੰਚਾ ਹੋਵੇ, ਕਿਉਂਕਿ ਸਾਡਾ ਮੁੱਖ ਮੰਤਰੀ ਜ਼ਮੀਨੀ ਹਕੀਕਤ ਦੇ ਨਾਲ ਜੁੜਿਆ, ਉਹਨੂੰ ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੁੰਦਾ ਕਿ ਛੋਟਾ ਕਿ ਵੱਡਾ, ਉਹ ਹਰ ਇੱਕ ਨੂੰ ਪ੍ਰੇਮ ਦਿੰਦਾ ਆਇਆ ਤੇ ਪ੍ਰੇਮ ਲੈਂਦਾ ਆਇਆ। ਸੋ ਸਾਡੇ ਵਿੱਚ ਇੰਨਾ ਉਤਸ਼ਾਹ ਆ ਕਿ ਜਿੱਥੇ ਅਸੀਂ ਪਹਿਲੇ 100% ਕੰਮ ਕਰ ਰਹੇ ਸੀ, ਉਹ ਅਸੀਂ 150% ਕੰਮ ਕਰਾਂਗੇ। ਤੇ ਲੋਕਾਂ ਨੂੰ ਇਸ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਦੇ ਭਵਿੱਖ ਲਈ ਇੱਕ ਚੰਗਾ ਪ੍ਰਧਾਨ ਮੰਤਰੀ ਦਾ ਦੇਸ਼ ਦਾ ਚੁਣਨ ਲਈ ਪੰਜਾਬ ਦੀਆਂ 13 ਦੇ 13 ਸੀਟਾਂ ਜਿਹੜੀਆਂ ਵਾ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾ ਕੇ ਆਪਾਂ ਲੋਕ ਸਭਾ ਭੇਜਣੀਆਂ, ਤਾਂ ਕਿ ਸਾਡੇ 13 ਦੇ 13 ਬੱਬਰ ਸ਼ੇਰ ਜਾ ਕੇ ਉੱਥੇ ਗਰਜ ਸਕਣ, ਆਪਣੇ ਪੰਜਾਬ ਦੇ ਮਸਲਿਆਂ ਦੀ ਆਵਾਜ਼ ਚੁੱਕ ਸਕਣ, ਆਪਣੇ ਇੱਥੋਂ ਦੇ ਜੋ ਮੁਸ਼ਕਲਾਂ ਵਾ ਸਾਡੀਆਂ ਉੱਥੇ ਜਾ ਕੇ ਦੱਸ ਸਕਣ। ਸਾਡਾ 8000 ਕਰੋੜ ਰੁਪਈਆ ਜੋ ਸੈਂਟਰ ਗਵਰਨਮੈਂਟ ਸਾਡੇ ਪੰਜਾਬ ਦਾ ਦੱਬ ਕੇ ਬੈਠੀ ਆ, ਉਹ ਸਾਨੂੰ ਸਾਡਾ ਵਾਪਸ ਮਿਲ ਸਕੇ, ਜਿਹਨਾਂ ਸਾਡੇ ਵਿਕਾਸ ਦੀ ਦਰ ਜਿਹੜੀ ਆ ਉਹ ਕਈ ਗੁਣਾ ਜਿਹੜੀ ਹੋਰ ਵੱਧ ਹੋ ਸਕੇ।
45-46 ਡਿਗਰੀ ਟੈਂਪਰੇਚਰ ਆ, ਫਿਰ ਵੀ ਇੰਨਾ ਵੱਡਾ ਇਕੱਠ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ 12-13 ਸਾਲਾਂ ਤੋਂ ਕਈ ਕਈ ਗਿਣਦੇ ਹਾਂ ਜੀ, 48 48 ਵੇਖਿਆ, ਅਸੀਂ ਬਾਰਿਸ਼ਾਂ ਵੇਖੀਆਂ, ਕੋਈ ਸਾਨੂੰ ਟੈਂਪਰੇਚਰ ਨਹੀਂ ਕਹਿੰਦਾ, ਨਾ ਵੱਧ ਵਾਲਾ ਕੁਝ ਕਹਿੰਦਾ, ਨਾ ਘੱਟ ਵਾਲਾ ਕੁਝ ਕਹਿੰਦਾ। Don't worry, be happy. ਇਹ ਯੋਧੇ ਆ, ਇਹ ਲੜਦੇ ਆ ਤੇ ਲੜਦੇ ਰਹਿਣਗੇ, ਇਹਨਾਂ ਚੀਜ਼ਾਂ ਤੋਂ ਨਹੀਂ ਕਦੀ ਕੋਈ ਘਬਰਾਈਦਾ।
ਸੋ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਜੇ ਕਿ ਕਾਫੀ ਜੋਸ਼ ਜਿਹੜਾ ਵਾ ਉਹ ਸ਼ਹਿਰ ਵਾਸੀਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਵਾ। ਹਾਂਜੀ ਸਰ, ਅੱਜ ਤੁਸੀਂ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਰੈਲੀ 'ਚ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਆਮ ਆਦਮੀ ਪਾਰਟੀ ਅਸੀਂ ਪਿੰਡ ਬਾਲੀਏ ਤੋਂ ਸਾਰੇ ਆਪਣੀ ਖੁਸ਼ੀ ਦੇ ਨਾਲ ਇਕੱਠੇ ਹੋ ਕੇ ਆਏ ਆ। ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ 2 ਸਾਲ ਦੇ ਵਿੱਚ ਜਿਹੜੇ ਸਾਨੂੰ ਇਹ ਕੰਮ ਦਿਖ ਰਹੇ ਆ, ਜੰਡਿਆਲੇ ਤੋਂ ਲੈ ਕੇ ਪਿੰਡਾਂ ਦੇ ਤੱਕ ਰੋਡਾਂ ਜਿਹੜੀਆਂ ਨਦੀਆਂ, ਸੂਏ, ਕਸੀਆਂ, ਇਹਨਾਂ ਨੂੰ ਜਿਹੜਾ ਵਾ ਪੱਕੇ ਤੌਰ ਤੇ ਬਣਾਇਆ ਗਿਆ ਤਾਂ ਕਿ ਪਾਣੀ ਜਿਹੜਾ ਵਾ ਉਹ ਨਦੀਆਂ ਦਾ ਵਧੀਆ ਪਾਣੀ ਮਿਲ ਸਕੇ। ਔਰ ਇਸ ਤੋਂ ਇਲਾਵਾ ਮੁਹੱਲਾ ਕਲੀਨਿਕ ਬਣੇ ਆ ਤੇ ਪਿੰਡਾਂ ਦੇ ਵਿੱਚ ਜਾਣ ਵਾਸਤੇ ਸੜਕਾਂ ਬਹੁਤ ਵਧੀਆ ਬਣਾਤੀਆਂ। ਅੱਜ ਜਿਹੜਾ ਅਸੀਂ ਆਏ ਆ ਇੱਥੇ, ਅਸੀਂ ਇਸ ਵਾਸਤੇ ਪਹੁੰਚੇ ਇਸ ਇਕੱਠ ਦੇ ਵਿੱਚ ਕਿ ਸਾਨੂੰ ਜਿਹੜਾ ਵਾ ਪਹਿਲਾਂ ਨਾਲੋਂ ਬਹੁਤ ਹੀ ਵਧੀਆ ਸਕੂਨ ਮਿਲ ਰਿਹਾ ਇਸ ਪਾਰਟੀ ਦੇ ਨਾਲ ਜੁੜ ਕੇ। ਔਰ ਬਾਕੀ ਕੋਈ ਕਿਸੇ ਨੇ ਬੁਲਾਇਆ ਨਹੀਂ ਗਿਆ ਸਾਨੂੰ, ਅਸੀਂ ਆਪਣੀ ਮਰਜ਼ੀ ਦੇ ਨਾਲ ਆਏ ਆ, ਆਪਣੀਆਂ ਗੱਡੀਆਂ ਲੈ ਕੇ ਆਏ ਆ, ਆਪਣੇ ਮੋਟਰਸਾਈਕਲਾਂ ਤੇ ਇਹ ਸਾਰੇ ਜਿਹੜੇ ਸਾਡੇ ਨਾਲ ਦੇ ਸਾਥੀ ਆ ਇਹ ਪਹੁੰਚੇ ਆ। ਤੇ ਅਸੀਂ ਧੰਨਵਾਦ ਵੀ ਕਰਦੇ ਆ ਕਿ ਇਹ ਜੰਡਿਆਲੇ ਦੇ ਵਿੱਚ ਇੰਨੇ ਇਕੱਠ ਨੂੰ ਵੇਖ ਕੇ ਕਿ ਇੱਕ ਹੜ੍ਹ ਆਇਆ ਪਿਆ ਵਾ ਤੇ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਉਹ ਸਰਦਾਰ ਲਾਲਜੀਤ ਭੁੱਲਰ ਸਿੰਘ ਜੀ ਨੂੰ ਆਪਾਂ ਜਿਤਾਵਾਂਗੇ ਔਰ ਇਹ ਜਿਹੜੀ ਸ਼ੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਇਹ ਸਾਰੇ ਜੰਡਿਆਲੇ ਦੀ ਹਲਕੇ ਦੀ ਜਿਹੜੀ ਹੈਗੀ ਆ ਸੰਗਤ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਜੀ।